ਅੱਜ ਕੇਂਦਰ ਸਰਕਾਰ ਨੇ ਕੱਲ ਸਾਨੂੰ ਇੱਕ ਖਰੜਾ ਦਿੱਤਾ ਮੰਨਰੇਗਾ ਜਿਹੜਾ ਪ੍ਰੋਗਰਾਮ ਸੀ ਉਹਨੂੰ ਬਦਲਨ ਦਾ ਸਭ ਤੋਂ ਪਹਿਲਾਂ ਤਾਂ ਉਹਦੇ ਸਭ ਤੋਂ ਬੁਰੀ ਗੱਲ ਕੀ ਹੈ ਕਿ ਕੇਂਦਰ ਸਰਕਾਰ ਮਹਾਤਮਾ ਗਾਂਧੀ ਜੀ ਦਾ ਨਾਂ ਖਤਮ ਕਰ ਰਿਹਾ ਉਹਨੂੰ ਵਿਕਸਿਤ ਭਾਰਤ ਅਗ੍ਰਾਮੀ ਰੋਜ਼ਗਾਰ ਯੋਜਨਾ ਦਾ ਨਾਂ ਦੇ ਰਿਹਾ ਅਸੀਂ ਉਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਉਨਨੀ ਹੋਈ ਗੱਲ ਨਹੀਂ ਜਿਹੜਾ ਮੰਗ ਤੇ ਪ੍ਰੋਗਰਾਮ ਸੀ ਕਿ ਜਿਹੜਾ ਵੀ ਮਜ਼ਦੂਰ ਜਦੋਂ ਵੀ ਚਾਹੁੰਦਾ ਸਾਰੇ ਸਾਲ ਚੋਂ 100 ਦਿਨ ਦੀ ਮਜ਼ਦੂਰੀ ਮੰਗ ਸਕਦਾ ਉਹ ਸਾਰਾ ਖਤਮ ਕਰਦਾ ਇਹਨਾਂ ਨੇ ਡਿਮਾਂਡ ਡ੍ਰਿਵਨ ਤੋਂ ਮਤਲਬ ਮੰਗ ਤੋਂ ਹੁਣ ਕਹਿ ਰਿਹਾ ਕਿ ਸੈਂਟਰਲ ਗਵਰਨਮੈਂਟ ਇੱਕ ਪਲਾਨਿੰਗ ਕਰੂਗੀ ਔਰ ਸਟੇਟਾਂ ਨੂੰ ਦੱਸੂਗੀ ਕਿ ਕਿੰਨਾ ਤੁਹਾਨੂੰ ਪੈਸਾ ਦੇਵਾਂਗੇ ਉਸ ਸਬ ਨਾਲ ਤੁਸੀਂ ਕੰਮ ਕਰਨਾ ਔਰ ਕਿਹੜੀ ਜਗ੍ਹਾ ਕਰਨਾ ਉਹ ਵੀ ਕੇਂਦਰ ਸਰਕਾਰ ਦੱਸੂਗੀ ਇਹ ਮਤਲਬ ਸੂਬੇ ਜਾਂ ਪਹਿਲਾਂ ਗ੍ਰਾਮ ਪੰਚਾਇਤਾਂ ਨੂੰ ਅਧਿਕਾਰ ਸੀ ਉਹ ਸਾਰਾ ਖਤਮ ਹੋ ਚੁੱਕਿਆ ਇਹਨਾਂ ਨੇ ਇੱਥੇ ਵੀ ਨਹੀਂ ਰੁਕੇ ਕਹਿੰਦੇ ਆ ਨਹੀਂ ਪਹਿਲਾਂ 100% ਮਜ਼ਦੂਰੀ ਦਾ ਪੈਸਾ ਕੇਂਦਰ ਸਰਕਾਰ ਦਿੰਦੀ ਸੀ ਔਰ ਕਹਿੰਦੇ ਨਹੀਂ 60 40 ਕਰਾਂਗੇ 60 ਅਸੀਂ ਦਵਾਂਗੇ 40 ਸਟੇਟਾਂ ਦੇਣ ਅਚਾ ਸਟੇਟਾਂ ਦੀ ਕਿਸੇ ਦੀ ਸਲਾਹ ਨਹੀਂ ਉਹਨਾਂ ਦੀ ਵਿੱਤ ਸਥਿਤੀ ਉਹਨਾਂ ਦੀ ਫਾਈਨੈਂਸ਼ੀਅਲ ਸਿਚੁਏਸ਼ਨ ਸਟੇਟਾਂ ਦੀ ਇਹੋ ਜੀ ਆ ਕਿਤੇ ਮੰਨ ਰੇਗਾ ਨਹੀਂ ਚੱਲੂਗਾ ਇਹਨਾਂ ਨੇ ਜਿਹੜਾ ਮੰਗ ਦਾ ਪ੍ਰੋਗਰਾਮ ਸੀ ਡਿਮਾਂਡ ਡਰਿਵਨ ਸੀ ਉਹਨੂੰ ਇੱਕ ਸੈਂਟਰਲ ਪ੍ਰੋਗਰਾਮ ਬਣਾ ਕੇ ਕਿ ਅਸੀਂ ਦੱਸਾਂਗੇ ਕਿੰਨਾ ਕਰਾਂਗੇ ਇਹਨੂੰ ਪ੍ਰੋਗਰਾਮ ਨੂੰ ਖਤਮ ਕਰਨ ਦੀ ਯੋਜਨਾ ਇਹ ਮਜ਼ਦੂਰਾਂ ਨੂੰ ਔਰ ਅਸੀਂ ਮਜ਼ਦੂਰਾਂ ਲਈ ਕਿਉਂਕਿ ਅਸੀਂ ਪ੍ਰੋਗਰਾਮ ਕਾਂਗਰਸ ਨੇ ਬਣਾਇਆ ਸੀ ਅਸੀਂ ਬਿਲਕੁਲ ਇਹਦਾ ਪੂਰਜੋਰ ਵਿਰੋਧ ਕਰਾਂਗੇ ਔਰ ਜਿਹੜੇ ਮਜ਼ਦੂਰਾਂ ਦਾ ਨੁਕਸਾਨ ਕਰ ਰਹੇ ਆ ਅਸੀਂ ਇਹਨਾਂ ਨੂੰ ਮੋਦੀ ਸਰਕਾਰ ਨੂੰ ਬਿਲਕੁਲ ਨਹੀਂ ਕਰਨ ਦਿਆਂਗੇ ਅੱਜ ਕੇਂਦਰ ਸਰਕਾਰ ਨੇ ਕੱਲ ਸਾਨੂੰ ਇੱਕ ਖਰੜਾ ਦਿੱਤਾ ਮੰਤਰੀ ਦਾ ਜਿਹੜਾ ਪ੍ਰੋਗਰਾਮ ਸੀ ਉਹਨੂੰ ਬਦਲਨ ਦਾ ਸਭ ਤੋਂ ਪਹਿਲਾਂ ਤਾਂ ਉਹਦੇ ਸਭ ਤੋਂ ਬੁਰੀ ਗੱਲ ਕੀ ਹੈ ਕਿ ਕੇਂਦਰ ਸਰਕਾਰ ਮਹਾਤਮਾ ਗਾਂਧੀ ਜੀ ਦਾ ਨਾਂ ਖਤਮ ਕਰ ਰਿਹਾ ਉਹਨੂੰ ਵਿਕਸਿਤ ਭਾਰਤ ਗ੍ਰਾਮੀਣ ਰੋਜ਼ਗਾਰ ਯੋਜਨਾ ਦਾ ਨਾਂ ਦੇ ਰਿਹਾ ਅਸੀਂ ਉਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਉਨੀ ਹੀ ਹੋਈ ਗੱਲ ਨਹੀਂ ਜਿਹੜਾ ਮੰਗ ਤੇ ਪ੍ਰੋਗਰਾਮ ਸੀ ਕਿ ਜਿਹੜਾ ਵੀ ਮਜ਼ਦੂਰ ਜਦੋਂ ਵੀ ਚਾਹੁੰਦਾ ਸਾਰੇ ਸਾਲ ਚੋਂ 100 ਦਿਨ ਦੀ ਮਜ਼ਦੂਰੀ ਮੰਗ ਸਕਦਾ ਉਹ ਸਾਰਾ ਖਤਮ ਕਰਤਾ ਇਹਨਾਂ ਨੇ ਡਿਮਾਂਡ ਡ੍ਰੀਵਨ ਤੋਂ ਮਤਲਬ ਮੰਗ ਤੋਂ ਹੁਣ ਕਹਿ ਰਿਹਾ ਕਿ ਸੈਂਟਰਲ ਗਵਰਨਮੈਂਟ ਇੱਕ ਪਲਾਨਿੰਗ ਕਰੂਗੀ ਔਰ ਸਟੇਟਾਂ ਨੂੰ ਦੱਸੂਗੀ ਕਿ ਕਿੰਨਾ ਤੁਹਾਨੂੰ ਪੈਸਾ ਦੇਵਾਂਗੇ ਉਹ ਸਭ ਨਾਲ ਤੁਸੀਂ ਕੰਮ ਕਰਨਾ ਔਰ ਕਿਹੜੀ ਜਗ੍ਹਾ ਕਰਨਾ ਉਹ ਵੀ ਕੇਂਦਰ ਸਰਕਾਰ ਦੱਸੂਗੀ ਇਹ ਮਤਲਬ ਸੂਬੇ ਜਾਂ ਪਹਿਲਾਂ ಗ್ರಾಮ ਪੰਚਾਇਤਾਂ ਨੂੰ ਅਧਿਕਾਰ ਸੀ ਉਹ ਸਾਰਾ ਖਤਮ ਹੋ ਚੁੱਕਿਆ ਇਹ ਨਹੀਂ ਇੱਥੇ ਵੀ ਨਹੀਂ ਰੁਕੇ ਕਹਿੰਦੇ ਆ ਨਹੀਂ ਪਹਿਲਾਂ 100% ਮਜ਼ਦੂਰੀ ਦਾ ਪੈਸਾ ਕੇਂਦਰ ਸਰਕਾਰ ਦਿੰਦੀ ਸੀ ਔਰ ਕਹਿੰਦੇ ਨਹੀਂ 60 40 ਕਰਾਂਗੇ 60 80 ਦਵਾਂਗੇ 40 ਸਟੇਟਾਂ ਦੇਣ acha ਸਟੇਟਾਂ ਦੀ ਕਿਸੇ ਦੀ ਸਲਾਹ ਨਹੀਂ ਉਹਨਾਂ ਦੀ ਵਿੱਤ ਸਥਿਤੀ ਉਹਨਾਂ ਦੀ ਫਾਈਨੈਂਸ਼ੀਅਲ ਸਿਚੁਏਸ਼ਨ ਸਟੇਟਾ ਦੀ ਇਹੋ ਜੀ ਆ ਕਿਤੇ ਵੀ ਮੰਤਰੇਗਾਨੀ ਚੱਲੂਗਾ ਤੇ ਇਹਨਾਂ ਨੇ ਜਿਹੜਾ ਮੰਗ ਦਾ ਪ੍ਰੋਗਰਾਮ ਸੀ ਡਿਮਾਂਡ ਡਰਾਈਵਨ ਸੀ ਉਹਨੂੰ ਇੱਕ ਸੈਂਟਰਲ ਪ੍ਰੋਗਰਾਮ ਬਣਾ ਕੇ ਕਿ ਅਸੀਂ ਦੱਸਾਂਗੇ ਕਿੰਨਾ ਕਰਾਂਗੇ ਇਹਨੂੰ ਪ੍ਰੋਗਰਾਮ ਨੂੰ ਖਤਮ ਕਰਨ ਦੀ ਯੋਜਨਾ ਇਹ ਮਜ਼ਦੂਰਾਂ ਨੂੰ ਔਰ ਅਸੀਂ ਮਜ਼ਦੂਰਾਂ ਲਈ ਕਿਉਂਕਿ ਅਸੀਂ ਪ੍ਰੋਗਰਾਮ ਕਾਂਗਰਸ ਨੇ ਬਣਾਇਆ ਸੀ ਅਸੀਂ ਬਿਲਕੁਲ ਇਹਦਾ ਪੂਰਜੋਰ ਵਿਰੋਧ ਕਰਾਂਗੇ ਔਰ ਜਿਹੜੇ ਮਜ਼ਦੂਰਾਂ ਦਾ ਨੁਕਸਾਨ ਕਰ ਰਹੇ ਆ ਅਸੀਂ ਇਹਨਾਂ ਨੂੰ ਮੋਦੀ ਸਰਕਾਰ ਨੂੰ ਬਿਲਕੁਲ ਨਹੀਂ ਕਰਨ ਦਿਆਂਗੇ